ਸਵਾਲ ਪੁੱਛਿਆ ਸੀ ਆ ਚੰਨੀ ਲੀਡਰ ਸੀ ਉਦੋਂ ਲਾਲ ਸਿੰਘ ਜੀ ਸਾਰੇ ਬੈਠੇ ਸੀ ਬੀਬੀ ਪੱਠਲ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਮੈਂ ਕਿਹਾ ਜੀ ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ ਕਿਹੜੀ ਬਾਹਰ ਦੀ ਹੈ ਕਿਨੇ ਕੀ ਕੀਤਾ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ 5 ਮਿੰਟ ਬਾਅਦ ਕੁਛ ਨਹੀਂ ਦੱਸ ਸਕੇ ਮੈਂ ਕਿਹਾ 4 ਦੱਸ ਦਿਓ ਨਹੀਂ ਦੱਸ ਸਕਦੇ ਫਿਰ ਮੈਂ ਖੀਰ ਚ ਕਹਿ ਕੇ ਅੱਖ ਕੇ ਜੇ ਮੈਂ 1 ਦੱਸ ਦਿਓ ਤੇ ਚੰਨੀ ਨੇ ਕੀ ਜਵਾਬ ਦਿੱਤਾ ਤੁਹਾਨੂੰ ਸੁਣਿਆ ਹੋਣਾ ਓਏ ਸੜਕਾਂ ਤੇ ਪੈਚ ਲਾਏ ਸੀ ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ ਸੜਕਾਂ ਦੇਖੋ ਕੀ ਹਾਲ ਹੋਇਆ ਪਿਆ ਦੇਖੋ ਆਪਾਂ ਸਾਰੇ ਬੈਠੇ ਆ 10 ਸਾਲ ਪਹਿਲੇ ਕੀ ਮੌਜਾ ਸੀ ਤੇ ਅੱਜ ਕੀ ਹਾਲਾਤ ਹੈ ਬੀਬੀਆਂ ਬੈਠੀਆਂ ਆਪੂ ਬਾਦਲ ਮੁਖਮੰਦਰੀ ਸੀ ਤੇ ਸਾਡੀ ਅਸੂਲ ਹੈ ਕਾਲੀ ਦਲ ਦਾ ਅਸੀਂ ਜੋ ਕਹਿੰਨੇ ਆ ਉਹਨਾਂ ਹੀ ਕਹਿੰਨੇ ਆ ਜਿਹੜਾ ਅਸੀਂ ਕਰ ਸਕਦੇ ਆ ਕਿਤੇ ਝੂਠੇ ਲਾਰੇ ਨਹੀਂ ਲਾਏ ਮੈਨੂੰ ਦੱਸ ਦਿਓ ਤੁਹਾਡੇ ਪਿੰਡ ਤੋਂ ਲੈ ਦੀ ਕਾਂਗਰਸ ਦੀ ਤੁਸੀਂ ਦੇਖੀ ਯਾਦ ਕਰੋ ਕਿ ਆ ਚੀਜ਼ ਕਾਂਗਰਸ ਦੀ 25 ਸਾਲਾਂ ਚ ਇਹਨਾਂ ਨੇ ਬਣਾਈ ਹੈ ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਛ ਕੀਤਾ ਹੀ ਨਹੀਂ ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ ਚ ਵੀ ਮੈਂ ਸਵਾਲ ਪੁੱਛਿਆ ਸੀ ਉਹ ਚੰਨੀ ਲੀਡਰ ਸੀ ਉਦੋਂ ਲਾਲ ਸਿੰਘ ਜੀ ਸਾਰੇ ਬੈਠੇ ਸੀ ਬੀਬੀ ਪੱਠਲ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਮੈਂ ਕਿਹਾ ਜੀ ਬੈਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ ਕਿਹੜੀ ਬਾਹਰ ਦੀ ਹੈ ਕਿਨੇ ਕੀ ਕੀਤਾ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਜ਼ਿਆਦਾ ਬੈਸ ਕਰਨ ਦੀ ਲੋੜ ਨਹੀਂ ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ 5 ਮਿੰਟ ਬਾਅਦ ਕੁਝ ਨਹੀਂ ਦੱਸ ਸਕੇ ਮੈਂ ਕਿਹਾ ਚਾਰ ਦੱਸ ਦਿਓ ਨਹੀਂ ਦੱਸ ਸਕਦੇ ਫਿਰ ਮੈਂ ਅਖੀਰ 'ਚ ਕਹਿ ਕੇ ਅੱਖ ਕੇ ਜੇ ਮੈਂ ਇੱਕ ਦੱਸ ਦਿਓ ਤੇ ਚੰਨੀ ਨੇ ਕੀ ਜਵਾਬ ਦਿੱਤਾ ਤੁਹਾਨੂੰ ਸੁਣਿਆ ਹੋਣਾ ਸੜਕਾਂ ਤੇ ਪੈਚ ਲਾਇਏ ਸੀ ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਇਆ ਸੜਕਾਂ ਦੇਖੋ ਕੀ ਹਾਲ ਹੋਇਆ ਪਿਆ ਦੇਖੋ ਆਪਾਂ ਸਾਰੇ ਬੈਠੇ ਆ 10 ਸਾਲ ਪਹਿਲੇ ਕੀ ਮੌਜਾ ਸੀ ਤੇ ਅੱਜ ਕੀ ਹਾਲਾਤ ਹੈ ਬੀਬੀਆਂ ਬੈਠੀਆਂ ਆਪੂ ਬਾਦਲ ਮੁਖਮੰਦਰੀ ਸੀ ਤੇ ਸਾਡੀ ਅਸੂਲ ਹੈ ਕਾਲੀ ਦਲ ਦਾ ਅਸੀਂ ਜੋ ਕਹਿੰਨੇ ਆ ਉਹਨਾਂ ਹੀ ਕਹਿੰਨੇ ਆ ਜਿਹੜਾ ਅਸੀਂ ਕਰ ਸਕਦੇ ਆ ਕਿਤੇ ਝੂਠੇ ਲਾਰੇ ਨਹੀਂ ਲਾਏ ਮੈਨੂੰ ਦੱਸ ਦਿਓ ਤੁਹਾਡੇ ਪਿੰਡ ਤੋਂ ਲੈ ਕੇ ਤੁਹਾਡੇ ਹਲਕੇ ਤੋਂ ਲੈ ਕੇ ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ ਯਾਦ ਕਰੋ ਕਿ ਆ ਚੀਜ਼ ਕਾਂਗਰਸ ਦੀ 25 ਸਾਲਾਂ ਚ ਇਹਨਾਂ ਨੇ ਬਣਾਈ ਹੈ ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਛ ਕੀਤਾ ਹੀ ਨਹੀਂ